ਹਾਂਜੀ ਬਾਈ ਜੀ, ਮੈਂ Jagdeep Randhawa. ਵੀਰੋ, ਅੱਜ ਗੱਲਬਾਤ ਕਰਨੀ ਆ ਆਪਾਂ ਰਾਜਵੀਰ ਜਵੰਦੇ ਬਾਈ ਤੇ। ਬਹੁਤ ਦਿਨਾਂ ਤੋਂ ਬਾਈ ਦੇ ਜਿਹੜੀਆਂ ਸੱਟਾਂ ਫੇਟਾਂ ਵੱਜੀਆਂ ਸੀ ਹਨਾ, ਤੇ ਮੂਹਰੇ ਆ ਗਏ ਸੀਗੇ, ਹਾਂ ਪਸ਼ੂ ਮੂਹਰੇ ਆ ਗਏ ਸੀ ਜਦੋਂ ਬਾਈ ਮੋਟਰਸਾਈਕਲ ਚਲਾ ਰਿਹਾ ਸੀ। ਬਹੁਤ ਦਿਨਾਂ ਤੋਂ ਬਾਈ ਮੋਹਾਲੀ ਹਸਪਤਾਲ 'ਚ ਦਾਖਲ ਆ। ਬਾਈ ਜੀ, ਗੱਲਬਾਤ ਅੱਗੇ ਇਹ ਕਰਦੇ ਆਂ ਵੀ ਪੂਰੇ ਪੰਜਾਬ 'ਚ ਇੱਕ ਇਹੋ ਜਿਹੀ ਲਹਿਰ ਬਣ ਚੁੱਕੀ ਆ ਵੱਡੇ ਪੱਧਰ ਤੇ। ਲਹਿਰ ਮੀਨ ਜੇ ਵੀ ਸਾਰੇ ਲੋਕ ਇੱਕ ਗੱਲ ਹੀ ਸੋਚ ਰਹੇ ਆ, ਇਕੱਲੇ ਇਕੱਲੇ ਦੇ ਬੱਚੇ ਤੋਂ ਲੈ ਕੇ ਬਜ਼ੁਰਗ ਦੇ ਬਜ਼ੁਰਗ ਤੱਕ ਹਰ ਇੱਕ ਦੇ ਮਨ 'ਚ ਇੱਕ ਗੱਲ ਆ ਵੀ ਕੀ ਬਣੇਗਾ ਤੇ ਵੀ ਬਾਈ ਕਦੋਂ ਚੱਲਣ ਜੋਗਰਾ ਹੋਏਗਾ, ਕਦੋਂ ਸਹੀ ਸਲਾਮਤ ਹੋਊਗਾ। ਸਾਰੇ ਭੈਣ ਭਰਾ, ਬਜ਼ੁਰਗ, ਬੱਚੇ ਸਾਰੇ ਅਰਦਾਸ ਕਰ ਰਹੇ ਆ ਹਨਾ। ਇਕੱਲੇ ਇਹ ਨਹੀਂ ਵੀ ਪੰਜਾਬ 'ਚ ਕਰ ਰਹੇ ਆ, ਪੂਰੇ ਵਰਲਡ 'ਚ ਜਿੱਥੇ ਵੀ ਪੰਜਾਬੀ ਬੈਠੇ ਆ ਹਰ ਕਿਤੇ ਅਰਦਾਸ ਹੋ ਰਹੀ ਆ ਬਾਈ ਦੇ ਨਾਮ ਦੀ। ਕਾਰਨ ਬੰਦਾ ਬਹੁਤ ਚੰਗਾ ਸੀ, ਗਾਣੇ ਬਹੁਤ ਵਧੀਆ ਸੱਭਿਆਚਾਰਕ ਗਾਏ ਆ। ਜਿਹੜਾ ਵੀ ਬਾਈ ਨੂੰ ਮਿਲਿਆ ਉਹਨੂੰ ਪਤਾ ਵੀ ਉਹ ਬੰਦਾ ਕਿੰਨਾ ਘੈਂਟ ਸੀਗਾ। ਵੱਡੇ ਪੱਧਰ ਤੇ ਲੋਕ ਉਹਨੂੰ ਦਿਲ ਖੋਲ੍ਹ ਕੇ ਪਿਆਰ ਕਰ ਰਹੇ ਆ। ਹਰ ਇੱਕ ਬੰਦਾ ਜਿਹੜਾ ਵੀ ਜਿਹੜੇ ਬਾਬੇ ਨੂੰ ਮੰਨਦਾ ਗਾ, ਕੋਈ ਮੰਦਰ ਜਾ ਰਿਹਾ, ਕੋਈ ਗੁਰਦੁਆਰੇ ਜਾ ਰਿਹਾ, ਕੋਈ ਮਸਜਿਦ ਜਾ ਰਿਹਾ, ਵੱਡੇ ਪੱਧਰ ਤੇ ਲੋਕ ਦੁਆਵਾਂ ਮੰਗ ਰਹੇ ਆ। ਤੇ ਜਵੰਦਾ ਵੀਰ ਨੂੰ ਜਦੋਂ ਸੁਰਤ ਆਊਗੀ, ਬਾਬਾ ਨਾਨਕ ਕਰੇ ਜਲਦੀ ਸੁਰਤ ਆਵੇ, ਤੇ ਜਦੋਂ ਉਹਨੇ ਦੇਖਿਆ ਵੀ ਯਾਰ ਮੈਂ ਤਾਂ ਚਾਹੁਣ ਵਾਲੀ ਬੜਿਆ ਵੀ ਬੜੀਆਂ ਦੁਆਵਾਂ ਮੰਗਦੇ ਆ ਲੋਕ ਮੇਰੇ ਲਈ, ਉਹ ਵੀ ਹੈਰਾਨ ਰਹਿ ਜਾਊਗਾ ਜਿਹੜੇ ਹਿਸਾਬ ਨਾਲ ਪੰਜਾਬੀਆਂ ਨੇ ਕੰਮ ਖਿੱਚਿਆ ਹੋਇਆ। ਬਹੁਤ ਵਧੀਆ ਗੱਲ ਆ, ਅਰਦਾਸ ਵਰਗੀ ਤਾਕਤ ਪੂਰੀ ਦੁਨੀਆ 'ਚ ਕਿਸੇ ਵੀ ਚੀਜ਼ 'ਚ ਨਹੀਂ। ਤੇ ਵੱਡੀ ਪੱਧਰ ਤੇ ਲੋਕ ਅਰਦਾਸਾਂ ਕਰ ਰਹੇ ਆ। ਇਕੱਲਾ ਇਕੱਲੇ ਪੰਜਾਬੀ ਦੇ ਵਾਹਿਗੁਰੂ ਜ਼ਬਾਨ 'ਚ ਆ, ਉਹਦੀ ਸੁੱਖ ਮੰਗ ਰਹੇ ਆ, ਕਿਉਂਕਿ ਪਹਿਲਾਂ ਉਹਦਾ ਬਾਪ ਜਾ ਚੁੱਕਿਆ ਦੁਨੀਆ ਤੋਂ, ਬਾਕੀ ਸਭ ਲੋਕਾਂ ਨੂੰ ਪਤਾ ਬਾਈ ਵੀ ਉਹ ਬੰਦੇ ਦਾ ਸੁਭਾਅ ਕਿਹੋ ਜਿਹਾ। ਬਾਕੀ ਪਰਿਵਾਰ 'ਚ ਕੌਣ ਰਹਿ ਗਿਆ, ਉਹਦੀ ਮਾਂ ਹੈਗੀ ਆ, ਦੋ ਬੱਚੇ ਆ, ਕੋਈ ਪਰਿਵਾਰ ਵੀ ਬਾਹਲਾ ਵੱਡਾ ਨਹੀਂ ਹੈਗਾ। ਤੇ ਮਸਾਂ ਵਿਚਾਰਾ ਥੱਲਿਓਂ ਉੱਠ ਕੇ, ਪਿੰਡ 'ਚੋਂ ਉੱਠ ਕੇ ਕਿੱਡੀ ਦੂਰ ਤਰੱਕੀ ਕੀਤੀ ਹੈ ਨਾ, ਗਾਉਣ ਲੱਗਿਆ, ਹਿੱਟ ਹੋਇਆ ਆਪਦੇ ਸਿਰ ਤੇ, ਆਪਦੀ ਹਿੱਕ ਦੇ ਜ਼ੋਰ ਦੇ ਸਿਰ ਤੇ। ਐਡਾ ਕੱਦ ਦਾ ਨੌਜਵਾਨ, ਸੋਹਣਾ ਸੁਨੱਖਾ ਗਾ ਤੇ ਸੋਹਣਾ ਸੁਨੱਖਾ ਗੱਭਰੂ, ਰੰਗ ਰੂਪ ਰੱਬ ਨੇ ਪੂਰਾ ਦਿੱਤਾ ਤੇ ਹੇਕ ਵੀ ਪੂਰੀ ਤਕੜੀ ਦਿੱਤੀ ਹੈ ਤੇ ਬਹੁਤ ਘੈਂਟ ਗਾਉਂਦਾ ਬਾਈ। ਤੇ ਲਾਈਵ ਗਾਉਣ ਵਾਲੇ 'ਚ ਤਾਂ ਫਿਰ ਐਂਡ ਹੀ ਆ। ਵਿਆਹਾਂ 'ਚ ਲੋਕ, ਮੇਲਿਆਂ 'ਚ, ਜਿੱਥੇ ਵੀ ਬਾਈ ਨੂੰ ਬੁਲਾ ਕੇ ਬਹੁਤ ਰਾਜੀ ਹੁੰਦੀ ਸੀ, ਕਿਉਂਕਿ ਉਹਦੇ ਵਰਗੀ ਆਵਾਜ਼ ਹੇਕ ਕਿਸੇ ਦੀ ਹੋਣੀ ਨਹੀਂ ਗੀ। ਬਾਈ ਜੀ, ਗੱਲ ਇਹ ਹੈ ਵੀ ਸਾਰੇ ਪੰਜਾਬ ਦਾ ਮੈਂ ਤਹਿ ਦਿਲੋਂ ਧੰਨਵਾਦ ਕਰਦਾ ਜਿਹੜਾ ਤੁਸੀਂ ਕੰਮ ਖਿੱਚਿਆ ਗਾ, ਦੁਆਵਾਂ ਕਰਨ ਦਾ ਕੰਮ, ਦੁਆਵਾਂ ਦੇਣ ਦਾ ਕੰਮ ਖਿੱਚਿਆ ਹੋਇਆ, ਤੇ ਆਉਣ ਵਾਲੇ ਟਾਈਮ 'ਚ ਖਿੱਚ ਕੇ ਰੱਖੋ, ਕਿਉਂਕਿ ਜਿੰਨਾ ਚਿਰ ਬਾਈ ਠੀਕ ਹੋ ਕੇ ਘਰੇ ਨਹੀਂ ਪਹੁੰਚ ਜਾਂਦਾ। ਤੇ ਬਾਈ ਜੀ, ਮੈਂ ਵੀ ਬਸ ਇਹੀ ਬੇਨਤੀ ਕਰਦਾ ਵੀ ਮੈਂ ਵੀ ਬਾਈ ਅਹ ਜਵੰਦੇ ਬਾਈ ਨੂੰ ਠੀਕ ਹੋ ਜਾਂਦੇ, ਦਰਬਾਰ ਸਾਹਿਬ ਵੀ ਜਾ ਕੇ ਆਵਾਂਗੇ। ਹੋਰ ਵੀ ਜਿੱਥੇ ਵੀ ਜਿਹੜੇ ਬਾਬੇ ਦੇ ਆਪਾਂ ਸੁੱਖ ਸੁੱਖੀ ਆ ਜਾਂ ਜਿੱਥੇ ਵੀ ਗੁਰੂ ਘਰ ਜਾਣਾ ਪਿਆ, ਉੱਥੇ ਜਾਵਾਂਗੇ। ਕਿਹੜਾ ਬਾਈ ਠੀਕ ਹੋ ਜਾਏ, ਉਹਦਾ ਹੋ- ਠੀਕ ਹੋਣਾ ਬਹੁਤ ਜ਼ਰੂਰੀ ਆ। ਤੇ ਬਾਬਾ ਨਾਨਕ ਕਿਰਪਾ ਕਰੂ, ਵਾਹਿਗੁਰੂ ਕਿਰਪਾ ਕਰੂ। ਤੇ ਸਾਰੇ ਭਰਾ ਭੈਣ ਦੁਆਵਾਂ ਤੋਂ ਪਿੱਛੇ ਨਾ ਹਟੋ, ਦੁਆਵਾਂ ਮੰਗੀ ਜਾਓ ਤੇ ਕਿਰਪਾ ਹੋ ਜੂਗੀ। ਬਹੁਤ ਘੈਂਟ ਇਨਸਾਨ ਆ, ਉਹਨੂੰ ਵੀ ਅਹ ਜਦੋਂ ਮਾੜੀ ਸੁਰਤ ਆਈ, ਉਹਨੂੰ ਪਤਾ ਲੱਗ ਜੂ ਵੀ ਕਿੰਨੇ ਲੋਕ ਮੇਰੇ ਪਿੱਛੇ ਆ। ਤੇ ਉਹ ਆ ਉੱਥੇ ਇਹ ਵੀ ਪਤਾ ਲੱਗ ਗਿਆ ਹੁਣ ਸਾਰੇ ਗਾਇਕਾਂ ਨੂੰ ਵੀ ਉਹ ਕਿੰਨਾ ਘੈਂਟ ਤੇ ਕਿੰਨਾ ਵਧੀਆ ਇਨਸਾਨ ਆ। ਧੰਨਵਾਦ ਜੀ, ਜਿਉਂਦੇ ਰਹੋ। ਰੋਜ਼ ਇੱਕ ਅੱਧੀ ਵੀਡੀਓ ਨਾਲ YouTube ਤੇ ਮਿਲਦੇ ਰਹਿੰਦੇ ਆ। ਆਹ ਮੇਰਾ ਚੈਨਲ ਆ YouTube, ਇਹਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਤੇ ਇੱਥੇ ਆਪਾਂ ਕੰਮ ਖਿੱਚ ਕੇ ਰੱਖਾਂਗੇ, ਹਰ ਇੱਕ ਮੁੱਦੇ ਤੇ ਤੁਹਾਨੂੰ ਮਿਲਦੇ ਆ। ਤੇ ਬਾਈ ਲਈ ਅਰਦਾਸਾਂ ਕਰਦੇ ਰਹੋ। ਧੰਨਵਾਦ ਜੀ, ਬਸ ਇਹੀ ਬੇਨਤੀ ਸੀ।